MDM MUSIC ਤੇ Preet Balihar ਪੇਸ਼ ਕਰਦੇ ਹਨ। ਹਾਜ਼ਰੀਨ, ਹਜ਼ਰਤ ਸ਼ੇਖ ਦਾਤਾ ਹਾਫਿਜ਼ ਸਦੀਕ ਗਨੀ ਬਾਬਾ ਝੰਡੀ ਪੀਰ ਜੀ ਰਹਿਮਤੁੱਲਾਹ ਅਲੈਹ ਚਿਸ਼ਤੀ ਕੁੱਲ ਕਾਇਨਾਤ ਦੇ ਦੁੱਖ ਦੂਰ ਕਰਨ ਵਾਸਤੇ ਬਗਦਾਦ ਸ਼ਰੀਫ ਦੇ ਇੱਕ ਕਸਬੇ ਕੋਠਵਾਲ ਵਿੱਚ ਸਨ 1236 ਈਸਵੀ ਨੂੰ ਪੈਦਾ ਹੋਏ, ਜਿਨ੍ਹਾਂ ਦੀ ਵਾਲਦਾ ਦਾ ਨਾਮ ਹਜ਼ਰਤ ਆਲੀਹਾ ਮਖਦੂਮ ਸੀ। ਕਹਿੰਦੇ ਹਨ, ਜਦੋਂ ਝੰਡੀ ਪੀਰ ਸਰਕਾਰ ਪੈਦਾ ਹੋਏ ਤੇ ਪਹਿਲੀ ਵਾਰ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਇੱਕ ਇਲਾਹੀ ਨੂਰ ਨੇ ਆਪ ਦੇ ਮੱਥੇ ਨੂੰ ਚੁੰਮਿਆ ਤੇ ਰਹਿਮਤਾਂ ਬਰਸਾਈਆਂ। ਆਪ ਦੀ ਵਾਲਦਾ ਆਲੀਹਾ ਮਖਦੂਮ ਜੀ ਕਈ ਸਾਲਾਂ ਤੋਂ ਰੋਜ਼ੇ ਰੱਖਦੇ ਸਨ ਤੇ ਪੰਜੇ ਵਕਤ ਨਮਾਜ਼ ਅਦਾ ਕਰਦੇ ਸੀ ਤੇ ਆਖਰ ਉਹਨਾਂ ਦੀ ਇਬਾਦਤ ਖੁਦਾ ਦੇ ਘਰ ਮਨਜ਼ੂਰ ਹੋ ਗਈ। ਕਹਿੰਦੇ ਹਨ, खुदा मंजूर करता है दुआ जब दिल से होती है, मुश्किल तो ये है कि बड़ी मुश्किल से होती है। जो बात दवा से बन ना सके वो बात दुआ से होती है। जब कामिल मुर्शिद मिलते हैं तब बात खुदा से होती है। ਹਜ਼ੂਰ ਸੱਲੱਲਾਹੁ ਅਲੈਹਿ ਕਹਿੰਦੇ ਉਹਨਾਂ ਨੂੰ ਕਿ ਮੇਰੀਏ ਬੱਚੀਏ, ਅੱਲਾ ਤੁਹਾਡੇ ਨਸੀਬ ਵਿੱਚ ਇੱਕ ਵਲੀ ਭੇਜ ਰਿਹਾ ਹੈ ਜੋ ਖੁਦਾਵੰਦ ਕਰੀਮ ਦੇ ਹੁਕਮ ਨਾਲ ਸਭ ਨੂੰ ਫਾਇਦਾ ਅਤਾ ਫਰਮਾਏਗਾ। ਝੰਡੀ ਪੀਰ ਸਰਕਾਰ ਦੇ ਵਾਲਦਾ ਤੇ ਵਾਲਿਦ ਦੇ ਘਰ ਦੇਰ ਹੈ ਅੰਧੇਰ ਵਾਲੀ ਗੱਲ ਪੂਰੀ ਹੋ ਗਈ ਤਾਂ ਸਰਕਾਰ ਦੀ ਪੈਦਾਇਸ਼ ਹੋਈ। ਹਾਜ਼ਰੀਨ, ਕਹਿੰਦੇ ਹਨ, ਸੁੱਕੇ ਰੁੱਖ ਵੀ ਉਦੋਂ ਹਰੇ ਹੋਣ ਲੱਗ ਪਏ, ਜਿਨ੍ਹਾਂ ਦਰਖਤਾਂ ਨੂੰ ਫਲ ਨਹੀਂ ਸੀ ਲੱਗਦੇ, ਉਹਨਾਂ ਨੂੰ ਫਲ ਲੱਗਣੇ ਸ਼ੁਰੂ ਹੋ ਗਏ। ਬੰਜਰ ਜ਼ਮੀਨਾਂ ਹਰੀਆਂ ਭਰੀਆਂ ਹੋ ਗਈਆਂ। ਆਪ ਦੇ ਚਰਚੇ ਦੂਰ ਦੂਰ ਤੱਕ ਹੋਣ ਲੱਗੇ। ਆਪ ਦੀਆਂ ਸਿਫਤਾਂ ਸੁਣ ਕੇ 70 ਫਕੀਰਾਂ ਦੀ ਮੰਡਲੀ ਆਪ ਨੂੰ ਸਲਾਮ ਦੁਆ ਕਰਨ ਵਾਸਤੇ ਆਈ। ਸਾਰੇ ਫੱਕਰ ਫਕੀਰ ਉਦੋਂ ਅਲੀ ਅਲੀ ਗਾਉਂਦੇ ਸੀ ਤੇ ਝੰਡੀ ਪੀਰ ਦਾ ਨਾਮ ਲੈ ਕੇ ਨਾਅਰੇ ਹੱਕ ਦੇ ਲਾਉਂਦੇ ਸੀ। ਇਹੋ ਜਿਹਾ ਸਿਲਸਿਲਾ ਰੋਜ਼ ਚੱਲਦਾ ਰਿਹਾ। ਹਾਜ਼ਰੀਨ, ਜਦੋਂ ਵਲੀ ਗਨੀ ਝੰਡੀ ਪੀਰ ਜੀ ਨੇ ਪਹਿਲੀ ਵਾਰ ਆਪਣੇ ਮੁਖ ਚੋਂ ਸ਼ਬਦ ਬੋਲਿਆ ਤੇ ਆਪ ਦੇ ਮੁਖ ਚੋਂ ਕਲਮਾ-ਏ ਸ਼ਹਾਦਤ ਨਿਕਲਿਆ। ਅੱਜ ਅਹੁਦੀ ਅੱਲਾ ਇਲਾਹੀ ਲਾ ਇਲਾਹਾ ਇੱਲੱਲਾਹ ਆਵਾਜ਼ ਬੁਲੰਦ ਹੋਈ, ਜਿਸ ਦਾ ਮਤਲਬ ਹੈ ਇਬਾਦਤ ਤੋਂ ਇਲਾਵਾ ਕੁਝ ਵੀ ਨਹੀਂ ਹੈ। ਹਾਜ਼ਰੀਨ, ਬਚਪਨ ਵਿੱਚ ਜਦੋਂ ਅਜ਼ਾਨ ਹੁੰਦੀ ਤਾਂ ਆਪ ਬਹੁਤ ਧਿਆਨ ਨਾਲ ਸੁਣਦੇ। ਕੁਰਾਨ ਪਾਕ ਦੀ ਜਦੋਂ ਤਿਲਾਵਤ ਕੋਈ ਕਰਦਾ, ਆਪ ਸ਼ਾਂਤ ਹੋ ਕੇ ਸੁਣਦੇ। ਆਪ ਨੇ ਆਪਣੀ ਇਲਾਹੀ ਤਾਲੀਮ ਵੀ ਘਰ ਤੋਂ ਹੀ ਸ਼ੁਰੂ ਕੀਤੀ। ਆਪ ਨੇ ਬਹੁਤ ਸਾਰੀਆਂ ਤਾਲੀਮਾਂ ਆਪਣੀ ਵਾਲਦਾਇਨ ਤੋਂ ਹਾਸਲ ਕੀਤੀਆਂ। ਛੋਟੀ ਉਮਰ ਵਿੱਚ ਹੀ ਕੁਰਾਨ ਦੀਨ ਦੇ ਹਦੀਸ ਦਾ ਮੁਕੰਮਲ ਤੌਰ ਤੇ ਇਲਮ ਹਾਸਲ ਕਰ ਲਿਆ। ਸੋ ਝੰਡੀ ਪੀਰ ਜੀ ਨੇ ਕੁਰਾਨ ਮਜੀਦ ਨੂੰ ਵੀ ਹਿਫਜ਼ ਕਰਨ ਤੋਂ ਬਾਅਦ ਦੂਸਰੀਆਂ ਅਸਮਾਨੀ ਕਿਤਾਬਾਂ ਔਰਾਕ, ਜ਼ਬੂਰ, ਇੰਜੀਲ ਨੂੰ ਛੋਟੀ ਉਮਰ ਵਿੱਚ ਹੀ ਸਮਝ ਲਿਆ।
ਉਸ ਵਕਤ ਦੇ ਵੱਡੇ ਵੱਡੇ ਆਲਮਾਂ, ਸਾਈਆਂ, ਸੂਫੀ ਫਕੀਰਾਂ, ਪੀਰਾਂ ਤੇ ਮਸਤ ਮਲੰਗਾਂ ਨੇ ਵੀ ਕਹਿ ਦਿੱਤਾ, ਇਹ ਬੱਚਾ ਆਮ ਇਨਸਾਨ ਨਹੀਂ ਹੈ, ਇਸ ਤੇ ਖੁਦਾਬੰਦ ਕਰੀਮ ਦੀਆਂ ਖਾਸ ਰਹਿਮਤਾਂ ਹਨ। ਹਾਜ਼ਰੀਨ, ਗਨੀ ਸਾਹਿਬ ਹਰ ਵਕਤ ਕੁਰਾਨ ਸ਼ਰੀਫ ਪੜ੍ਹਨ ਵਿੱਚ ਮਸਰੂਫ ਰਹਿੰਦੇ ਸੀ, ਪੰਜ ਵਕਤ ਨਮਾਜ਼ ਅਦਾ ਕਰਦੇ ਸੀ ਤੇ ਇੱਕ ਦਿਨ ਰੋਜ਼ੇ ਵਿੱਚ ਰਹਿੰਦੇ ਸੀ ਤੇ ਕੁਰਾਨ ਸ਼ਰੀਫ ਹਮੇਸ਼ਾ ਨਾਲ ਹੀ ਰੱਖਦੇ ਸੀ। ਆਪ ਦੀ ਹਰ ਕੀਤੀ ਫਰਿਆਦ ਅੱਲਾ ਦੇ ਘਰ ਵਿੱਚ ਮਨਜ਼ੂਰ ਹੁੰਦੀ ਸੀ। ਆਪ ਹਮੇਸ਼ਾ ਇਹੀ ਕਹਿੰਦੇ ਸੀ, ਅੱਲਾ ਹੂ ਤੂੰ ਹੀ ਤੂੰ, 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 ਹੱਕ, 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 ਹੱਕ। ਅੱਲਾ ਦੀ ਇਬਾਦਤ ਤੋਂ ਬਿਨਾਂ ਕੁਝ ਵੀ ਨਹੀਂ ਹੈ। ਆਖਰ ਗਨੀ ਸਾਹਿਬ ਦੀਆਂ ਇਲਾਹੀ ਕਰਾਮਾਤਾਂ ਨੂੰ ਦੇਖ ਕੇ ਆਪ ਦੇ ਅੰਮੀ ਔਰ ਅੱਬੂ ਨੇ ਫੈਸਲਾ ਕੀਤਾ ਤੇ ਆਪ ਨੂੰ ਪੀਰੋ ਮੁਰਸ਼ਿਦ ਸ਼ੇਖ ਫਰੀਦ ਗੰਜ ਸ਼ਕਰ ਸਰਕਾਰ ਕੋਲ ਇਲਮ ਹਾਸਲ ਕਰਨ ਲਈ ਭੇਜ ਦਿੱਤਾ ਤੇ ਆਪ ਨੇ 12 ਸਾਲ ਦੀ ਉਮਰ ਵਿੱਚ ਬਾਬਾ ਸ਼ੇਖ ਫਰੀਦ ਜੀ ਤੋਂ ਇਲਮ ਤੇ ਰੂਹਾਨੀ ਤਾਕਤਾਂ ਹਾਸਲ ਕਰ ਲਈਆਂ। ਲੰਗਰ ਖਾਨੇ ਵਿੱਚ ਵੀ ਰੋਜ਼ ਸੇਵਾ ਕੀਤੀ ਤੇ ਉੱਥੋਂ ਸਰਕਾਰ ਨੂੰ ਇਬਾਦਤ ਕਰਨ ਵਾਸਤੇ ਬਲੀਆਂ ਨਾਲ ਬਗਦਾਦ ਸ਼ਰੀਫ ਭੇਜ ਦਿੱਤਾ। ਉੱਥੇ ਆਪ ਨੇ 12 ਸਾਲ ਹੋਰ ਇਬਾਦਤ ਕੀਤੀ ਤੇ ਉੱਥੇ ਆਪ 70 ਮਲੰਗਾਂ ਦੇ ਨਾਲ 72 ਪੀਰਾਂ ਦੀ ਮੰਡਲੀ ਨਾਲ ਪਾਕ ਪਟਨ ਆ ਗਏ। ਪੀਰੋ ਮੁਰਸ਼ਿਦ ਸ਼ੇਖ ਫਰੀਦ ਜੀ ਨੂੰ ਸਲਾਮ ਦੁਆ ਕੀਤੀ ਤੇ ਕੁਝ ਦਿਨ ਬਾਅਦ ਸਰਕਾਰ ਨੇ ਕਿਹਾ, ਬੇਟਾ, ਤੇਰਾ ਸਫ਼ਰ ਇੱਥੇ ਖਤਮ ਨਹੀਂ ਹੁੰਦਾ, ਤੈਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ। ਆਪ ਨੇ ਕਿਹਾ, ਸਰਕਾਰ, ਆਪ ਦਾ ਹੁਕਮ ਸਿਰ ਮੱਥੇ ਤੇ ਮੈਨੂੰ ਆਗਿਆ ਦਿਓ ਜਿੱਥੇ ਮੈਂ ਉਹ ਸੇਵਾ ਪੂਰੀ ਕਰ ਸਕਾਂ। ਹਾਜ਼ਰੀਨ, ਬਾਬਾ ਸ਼ੇਖ ਫਰੀਦ ਜੀ ਨੇ ਆਪ ਨੂੰ ਕਲੀਅਰ ਸ਼ਰੀਫ ਭੇਜ ਦਿੱਤਾ, ਜਿੱਥੇ ਮਖਦੂਮ ਅਲਾਉਦੀਨ ਅਲੀ ਅਹਿਮਦ ਸ਼ਾਹ ਸਾਬਰ ਦੇ ਜਲਾਲ ਅੱਗੇ ਕੋਈ ਨਹੀਂ ਸੀ ਖੜਦਾ। ਸਾਬਰ ਪੀਰ ਨੂੰ 12 ਸਾਲ ਹੋ ਗਏ ਸੀ ਇੱਕ ਦਰਖਤ ਹੇਠ ਖੜ੍ਹਿਆਂ, ਟਾਹਣੀ ਫੜ ਕੇ ਇਬਾਦਤ ਕਰਦਿਆਂ। ਉਹਨਾਂ ਕੋਲ ਜੋ ਵੀ ਜਾਂਦਾ, ਭਸਮ ਹੋ ਜਾਂਦਾ। ਸਰਕਾਰ ਝੰਡੀ ਪੀਰ ਨੇ ਸਾਬਰ ਸਰਕਾਰ ਤੋਂ ਥੋੜ੍ਹੀ ਦੂਰ ਬਹਿ ਕੇ ਮਿੱਠੀ ਆਵਾਜ਼ ਵਿੱਚ 2 ਦਿਨ ਕੁਰਾਨ ਸ਼ਰੀਫ ਪੜ੍ਹੀ, ਕਿਉਂਕਿ ਉਹਨਾਂ ਨੇ 12 ਸਾਲ ਤੋਂ ਆਵਾਜ਼ ਨਹੀਂ ਸੀ ਕੋਈ ਸੁਣੀ, ਨਾ ਹੀ ਆਪਣੇ ਲਬਾਂ ਨੂੰ ਖੋਲ੍ਹਿਆ ਸੀ। ਆਪ ਦੀ ਆਵਾਜ਼ ਨੇ ਉਹਨਾਂ ਦਾ ਦਿਲ ਮੋਹ ਲਿਆ ਤੇ ਸਾਰਾ ਗੁੱਸਾ ਸ਼ਾਂਤ ਹੋ ਗਿਆ। ਆਪ ਨੇ ਉਹਨਾਂ ਨੂੰ ਸਹਾਰਾ ਦੇ ਕੇ ਬਿਠਾ ਲਿਆ ਤੇ ਸਾਰਾ ਜਲਾਲ ਵੀ ਸ਼ਾਂਤ ਹੋ ਗਿਆ। ਆਪ ਨੇ ਉਹਨਾਂ ਦੀ ਵੀ 12 ਸਾਲ ਸੇਵਾ ਕੀਤੀ ਤੇ ਆਪ ਨੇ ਇਲਾਹੀ ਤਾਕਤਾਂ ਹਾਸਲ ਕੀਤੀਆਂ ਤੇ ਸਾਬਰ ਪੀਰ ਨੇ ਆਪ ਨੂੰ ਫਕੀਰੀ ਦਾ ਤਾਜ ਬਖਸ਼ ਦਿੱਤਾ ਤੇ ਕਿਹਾ, ਆਪ ਨੂੰ ਦੁਨੀਆ ਸਲਾਮਾਂ ਕਰੇਗੀ ਤੇ ਤੇਰਾ ਨਾਮ ਨਬੀਆਂ ਵਿੱਚ ਆਵੇਗਾ। ਤੇ ਹੁਕਮ ਦਿੱਤਾ, ਤੁਸੀਂ ਹੁਣ ਪੰਜਾਬ ਦੀ ਧਰਤੀ ਤੇ ਜਾਓ, ਜਿੱਥੇ ਸਾਡਾ ਕਈ ਸਾਲਾਂ ਤੋਂ ਧੂਣਾ ਧਰਤੀ ਅੰਦਰ ਧੁਖਦਾ ਹੈ, ਉਹਨੂੰ ਚੇਤਨ ਕਰੋ। ਤੇ ਝੰਡੀ ਪੀਰ ਸਰਕਾਰ ਉੱਥੋਂ 40 ਮਲੰਗਾਂ ਨਾਲ ਆਪਣੀ ਮੰਜ਼ਿਲ ਵੱਲ ਤੁਰ ਪਏ ਤੇ ਇਉਂ ਕਿਹਾ ਹੈ।
ਪੀਰੋ ਮੁਰਸ਼ਿਦ ਦਾ ਮੰਨ ਕਹਿਣਾ, ਹੋਇਆ ਹੁਕਮ ਤੇ ਮੰਨਣਾ ਪੈਣਾ। ਪੀਰੋ ਮੁਰਸ਼ਿਦ ਦਾ ਮੰਨ ਕਹਿਣਾ, ਹੋਇਆ ਹੁਕਮ ਤੇ ਮੰਨਣਾ ਪੈਣਾ। ਅੱਲਾ ਦੇ ਜਾਣੇ ਰੰਗਾਂ ਨੂੰ, ਜੋ ਅੱਲਾ ਦੇ ਜਾਣੇ ਰੰਗਾਂ ਨੂੰ। ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ।
Jhandi Peer Manjil Wal Tur Paye ਲੈ ਕੇ ਨਾਲ ਮਲੰਗਾਂ ਨੂੰ।
ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ 40 ਮਲੰਗਾਂ ਨੂੰ। ਅਲੀ ਅਹਿਮਦ ਸ਼ਾਹ ਸਾਬਰ ਪੀਰ, ਤਪਦੇ ਦਿਲਾਂ ਨੂੰ ਦਿੱਤਾ ਧੀਰ। ਹੈ ਮੁਰਸ਼ਿਦ ਸਾਬਰ ਪੀਰ, ਤਪਦੇ ਦਿਲਾਂ ਨੂੰ ਦਿੱਤਾ ਧੀਰ। ਪੂਰੇ ਕੀਤਾ ਸਭ ਮੰਗਾਂ ਨੂੰ, ਪੂਰੇ ਕੀਤਾ ਸਭ ਮੰਗਾਂ ਨੂੰ। ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ।
Jhandi Peer Manjil Wal Tur Paye ਲੈ ਕੇ ਨਾਲ ਮਲੰਗਾਂ ਨੂੰ।
ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ 40 ਮਲੰਗਾਂ ਨੂੰ। ਜਿਸ ਨਗਰੀ ਵੀ ਕਦਮ ਹੈ ਪਾਉਂਦੇ, ਕਲਮੇ ਪੜ੍ਹ ਪੜ੍ਹ ਦੁੱਖ ਮਿਟਾਉਂਦੇ। ਜਿਸ ਨਗਰੀ ਵੀ ਕਦਮ ਹੈ ਪਾਉਂਦੇ, ਕਲਮੇ ਪੜ੍ਹ ਪੜ੍ਹ ਦੁੱਖ ਮਿਟਾਉਂਦੇ। ਫੈਜ਼ ਦੀਆਂ ਛੇੜ ਤਰੰਗਾਂ ਨੂੰ, ਫੈਜ਼ ਦੀਆਂ ਛੇੜ ਤਰੰਗਾਂ ਨੂੰ। ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ।
Jhandi Peer Manjil Wal Tur Paye ਲੈ ਕੇ ਨਾਲ ਮਲੰਗਾਂ ਨੂੰ।
ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ 40 ਮਲੰਗਾਂ ਨੂੰ। ਸ਼ੇਖ ਦੇ ਮੁਰਸ਼ਿਦ ਨੇ ਫਰਮਾਇਆ, ਤੂੰ ਅੱਲਾ ਦੇ ਨਬੀ ਦਾ ਰੁਤਬਾ ਪਾਇਆ। ਪੀਰ ਦੇ ਮੁਰਸ਼ਿਦ ਨੇ ਫਰਮਾਇਆ, ਤੂੰ ਅੱਲਾ ਦੇ ਨਬੀ ਦਾ ਰੁਤਬਾ ਪਾਇਆ। ਜਾਣਿਆ ਹਕੀਕੀ ਰੰਗਾਂ ਨੂੰ ਜੀ, ਹਕੀਕੀ ਰੰਗਾਂ ਨੂੰ। ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ।
Jhandi Peer Manjil Wal Tur Paye ਲੈ ਕੇ ਨਾਲ ਮਲੰਗਾਂ ਨੂੰ।
ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ 40 ਮਲੰਗਾਂ ਨੂੰ।
ਕਹਿੰਦਾ ਵਿਰਕਾਂ ਦਾ ਬਲਿਹਾਰ ਜੋ ਝੰਡੀ ਪੀਰ ਦਾ ਕਰੇ ਦੀਦਾਰ, ਵਿਰਕਾਂ ਦਾ ਬਲਿਹਾਰ ਜੋ ਝੰਡੀ ਪੀਰ ਦਾ ਕਰੇ ਦੀਦਾਰ, ਹੈ ਚੜ੍ਹਦਾ ਰੰਗ ਬਿਰੰਗਾਂ ਨੂੰ, ਚੜ੍ਹਦਾ ਰੰਗ ਬਿਰੰਗਾਂ ਨੂੰ। ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ।
Jhandi Peer Manjil Wal Tur Paye ਲੈ ਕੇ ਨਾਲ ਮਲੰਗਾਂ ਨੂੰ।
ਝੰਡੀ ਪੀਰ ਮੰਜ਼ਲ ਵੱਲ ਤੁਰ ਪਏ ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ ਨਾਲ ਮਲੰਗਾਂ ਨੂੰ, ਲੈ ਕੇ 40 ਮਲੰਗਾਂ ਨੂੰ।